ਨਾਰਥ ਈਸਟ ਐਡਮਿੰਟਨ ਦੇ ਵਿੱਚ ਸਥਿਤ ਇੱਕ ਘਰ ਦੇ ਪਿਛਲੇ ਪਾਸੇ ਅਫੀਮ, ਪੋਸਤ ਅਤੇ ਡੋਡਿਆਂ ਦੀ ਖੇਤੀ ਦੇ ਕੇਸ ਦੇ ਵਿੱਚ ਐਡਮਿੰਟਨ ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਐਡਮਿੰਟਨ ਡਰੱਗ ਅਤੇ ਗੈਂਗ ਰਿਲੇਟਡ ਸੈਕਸ਼ਨ ਨੇ ਇਸ ਪ੍ਰਾਪਰਟੀ ਦੇ ਉੱਤੇ ਛਾਪੇਮਾਰੀ ਕੀਤੀ ਅਤੇ 2 ਦਿਨ ਤੱਕ ਲਗਾਤਾਰ ਇਨਵੈਸਟੀਗੇਸ਼ਨ ਕੀਤੀ। ਉਹਨਾਂ ਨੇ ਖੁਲਾਸਾ ਕੀਤਾ ਹੈ ਕਿ ਇਸ ਪ੍ਰਾਪਰਟੀ ਦੇ ਉੱਤੇ ਛਾਪੇਮਾਰੀ ਦੌਰਾਨ ਉਹਨਾਂ ਨੂੰ 60,000 ਪੌਪੀਜ਼ ਮਿਲੀਆਂ, ਜਿਨ੍ਹਾਂ ਦੀ ਡਰੱਗ ਮਾਰਕੀਟ ਦੇ ਵਿੱਚ ਕੀਮਤ 1,60,000 ਤੋਂ ਲੈ ਕੇ 5 ਲੱਖ ਡਾਲਰ ਦੇ ਵਿੱਚ ਵਿੱਚ ਸੀ। ਉਹਨਾਂ ਨੇ ਇਹ ਵੀ ਦੱਸਿਆ ਕਿ ਉੱਥੇ ਪੌਪੀਜ਼ ਦੇ ਕਈ ਪ੍ਰਕਾਰ ਦੇ ਸੀਡਸ ਵੀ ਮੌਜੂਦ ਸਨ ਅਤੇ ਡੋਡੇ ਵਾਲਾ ਪਾਊਡਰ ਵੀ ਉੱਥੇ ਉਹਨਾਂ ਨੂੰ ਮਿਲਿਆ। ਇਸ ਤੋਂ ਇਲਾਵਾ ਉਹਨਾਂ ਨੇ ਇਹ ਗੱਲ ਵੀ ਦੱਸੀ ਹੈ ਕਿ ਉਹਨਾਂ ਨੇ 42 ਸਾਲ ਦੇ ਸੁਖਦੀਪ ਧਨੋਆ, 33 ਸਾਲ ਦੇ ਸੰਦੀਪ ਡਾਂਡੀਵਾਲ, 30 ਸਾਲ ਦੇ ਗੁਰਪ੍ਰੀਤ ਸਿੰਘ ਅਤੇ 40 ਸਾਲ ਦੇ ਕੁਲਵਿੰਦਰ ਸਿੰਘ ਖਿਲਾਫ production of a controlled substance contrary to a section of the Controlled Drugs and Substance Act ਅਧੀਨ ਚਾਰजेस ਫਰੇਮ ਕੀਤੇ ਨੇ। ਪੁਲਿਸ ਨੇ ਇਹ ਗੱਲ ਵੀ ਸਾਂਝੀ ਕੀਤੀ ਕਿ ਇਸ ਤਰ੍ਹਾਂ ਦਾ ਕੇਸ ਕੈਨੇਡਾ ਦੇ ਵਿੱਚ ਰੇਅਰ ਹੀ ਦੇਖਣ ਨੂੰ ਮਿਲਦਾ ਹੈ, ਜਿੱਥੇ ਇੰਨੇ ਵੱਡੇ ਪੱਧਰ ਤੇ ਇੱਕ ਰੈਜ਼ੀਡੈਂਸ਼ੀਅਲ ਏਰੀਆ ਦੇ ਆਲੇ ਦੁਆਲੇ ਪੌਪੀਜ਼ ਦੀ, ਅਫੀਮ ਦੀ ਐਡੀ ਵੱਡੀ ਖੇਤੀ ਕੀਤੀ ਜਾ ਰਹੀ ਹੋਵੇ। ਉਹਨਾਂ ਦਾ ਕਹਿਣਾ ਹੈ ਕਿ ਇਹ ਇੱਕ ਰੇਅਰ ਕੇਸਿਸ ਦੇ ਵਿੱਚੋਂ ਆਉਂਦਾ ਹੈ। ਇਨਵੈਸਟੀਗੇਟਰਸ ਨੇ ਦੱਸਿਆ ਕਿ ਅਫੀਮ ਦੇ ਵਿੱਚ ਇੱਕ ਬਹੁਤ ਹੀ ਪਾਵਰਫੁਲ ਐਲਕਾਲੋਇਡ ਮੋਰਫੀਨ ਮੌਜੂਦ ਹੁੰਦਾ ਹੈ, ਜਿਸ ਦੀ ਵਰਤੋਂ ਹੈਰੋਇਨ ਬਣਾਉਣ ਵਾਸਤੇ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਇਹ ਸ਼ੱਕ ਹੈ ਕਿ ਇਸ ਨੂੰ ਹੈਰੋਇਨ ਬਣਾਉਣ ਵਾਸਤੇ ਹੀ ਪ੍ਰੋਡਿਊਸ ਕੀਤਾ ਜਾ ਰਿਹਾ ਸੀ। ਇਸ ਦੇ ਰਿਗਾਰਡਿੰਗ ਅਸੀਂ ਐਡਮਿੰਟਨ ਪੁਲਿਸ ਨੂੰ ਵੀ ਈਮੇਲ ਕੀਤੀ ਹੈ ਤੇ ਉਹਨਾਂ ਤੋਂ ਹੋਰ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਹੀ ਕੋਈ ਨਵੀਂ ਅਪਡੇਟ ਇਸ ਮਾਮਲੇ ਦੇ ਵਿੱਚ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਅਸੀਂ ਸ਼ੇਅਰ ਕਰਾਂਗੇ। Red FM news ਦੇ ਲਈ ਮੈਂ ਸ਼ੁਭਕਰਮਨ ਸਿੰਘ ਧਾਲੀਵਾਲ।